ਕੈਂਡਲ ਮਾਰਚ ਅੱਜ ਸਾਰਾ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹਦੇ ਸੰਬੰਧ ਵਿੱਚ ਨਿਕਾਲਿਆ ਗਿਆ। ਸਾਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹਾਦ ਦੇ ਵਿੱਚ ਤੇ ਆਤੰਕਵਾਦ ਦੇ ਵਿੱਚ ਇਹ 'ਚ ਫਰਕ ਸਮਝਣਾ ਪਊਗਾ। ਇਹ ਜਿਹੜਾ ਹਮਲਾ ਹੋਇਆ, ਇਹ ਜਿਹਾਦੀ ਹਮਲਾ ਹੋਇਆ। ਇਹਦੇ ਨਾਲ ਆਤੰਕਵਾਦ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਜਿਹਾਦ ਸੀ ਇੱਕ ਧਰਮ ਦੇ ਖਿਲਾਫ, ਪੂਰੇ ਮੁਲਕ ਦੇ ਖਿਲਾਫ। ਪਤਾ ਕਿ ਇਹ ਕੰਟਰੀ ਹਿੰਦੂਆਂ ਦਾ ਕੰਟਰੀ ਹੈ, ਪੂਰਾ ਮੁਲਕ ਹਿੰਦੂਆਂ ਦਾ ਵਾ, ਤੇ ਇਹ ਉਹਨਾਂ ਦੇ ਖਿਲਾਫ ਇੱਕ ਹਮਲਾ ਕੀਤਾ ਗਿਆ। ਉਹ ਸਾਜ਼ਿਸ਼ ਦੇ ਤਹਿਤ ਹੋਇਆ ਹੈ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੰਨਦੇ ਕਿ ਸਰਕਾਰੀ ਏਜੰਸੀਆਂ ਵੀ ਫੇਲ ਹੋਈਆਂ ਵਾ, ਏਡੇ ਵੱਡਾ ਹਮਲਾ ਹੋਣ।
ਕਿ ਨਹੀਂ, ਚਲੋ ਫੇਲੀਅਰ ਤਾਂ ਕਿਤੇ ਨਾ ਕਿਤੇ ਹੋਇਆ। ਇੰਟੈਲੀਜੈਂਸ ਵਾਲੇ ਤਾਂ ਆਪਣੇ ਮੂੰਹੋਂ ਕਹਿੰਦੇ ਇੰਨੀ ਗੱਲ ਨੂੰ ਕਿ ਸਾਡੀ ਪਹਿਚਾਣ ਉਦੋਂ ਹੁੰਦੀ ਹੈ ਜਦੋਂ ਅਸੀਂ ਫੇਲ ਹੁੰਦੇ ਹਾਂ, ਉਦੋਂ ਪਤਾ ਲੱਗਦਾ ਇੰਟੈਲੀਜੈਂਸ ਫੇਲ ਹੋ ਗਈ ਹੈ। ਤੇ ਜਦੋਂ ਪਾਸ 99 ਵਾਰੀ ਪਾਸ ਹੁੰਦੇ ਆ, ਉਦੋਂ ਕੋਈ ਗੱਲ ਨਹੀਂ ਕਰਦਾ, ਉਹਦੇ ਬਾਰੇ ਕੋਈ ਗੱਲ ਕਦਮ ਚੁੱਕਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਨਾ ਲੋਕਾਂ ਦੇ ਵਿੱਚ ਚਰਚਾ ਆਉਂਦੀ ਆ ਕਿ ਤਿੰਨ ਅੱਤਵਾਦੀ ਮਾਰਦੇ, ਚਾਰ ਅੱਤਵਾਦੀ ਮਾਰਦੇ, ਤੇ ਜਦੋਂ ਕੋਈ ਅੰਦਰ ਵੜਦਾ ਵਾ, ਉਹ ਤੋਂ ਪਹਿਲਾਂ ਉਹਨਾਂ ਨੂੰ ਖਤਮ ਕਰ ਦਿੰਦੇ ਆ। ਜਦੋਂ ਫੇਲੀਅਰ ਆਂਦਾ ਵਾ ਇੰਟੈਲੀਜੈਂਸ ਦਾ, ਉਦੋਂ ਹੀ ਇਹੀ ਗੱਲ ਕਰਦੇ ਆ ਕਿ ਇੰਟੈਲੀਜੈਂਸ ਫੇਲ ਹੋਈ ਆ।
ਹੁਣ ਭਾਰਤ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਭਾਰਤ ਸਰਕਾਰ ਨੇ ਤਾਂ ਕੜੇ ਕਦਮ ਚੱਕਣੇ ਹੀ ਆ। ਮੋਦੀ ਜੀ ਬੈਠੇ ਆ, ਉਹਨਾਂ ਨੇ ਬਗੈਰ ਸੋਚੇ ਸਮਝੇ ਤੇ ਕੋਈ ਕਦਮ ਚੱਕਣਾ ਨਹੀਂ, ਪਰ ਉਹਨਾਂ ਨੇ ਸਾਰੇ ਦੇਸ਼ ਦਾ, 140 ਕਰੋੜ ਭਾਰਤ ਵਾਸੀਆਂ ਦਾ ਵੀ ਉਹਨਾਂ ਨੇ ਹਿੱਤ ਸੋਚਣਾ ਵਾ। ਉਸ ਹਿੱਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਇਹ ਕਦਮ ਚੱਕਣਾ ਤੇ ਉਹਨਾਂ ਨੇ ਜੋ ਕਰਨਾ, ਸਾਡੇ ਖਿਆਲ ਨਾਲ ਤਾਂ ਉਹਨਾਂ ਨੇ ਬੈਸਟ ਹੀ ਕਰਨਾ। ਉਹ ਤੋਂ ਵਧੀਆ ਕੋਈ ਹੋਰ ਸੋਚ ਨਹੀਂ ਸਕਦਾ।
ਨਹੀਂ ਕੀਤਾ, ਬਹੁਤ ਪ੍ਰਧਾਨ ਮੰਤਰੀ ਨੇ ਬਹੁਤ ਵਧੀਆ ਫੈਸਲੇ ਲਏ ਆ।
ਜਿਹੜਾ ਕਦਮ ਉਹਨਾਂ ਨੇ ਸਿੰਧੂ ਨਦੀ ਦਾ ਉਹਨਾਂ ਨੇ ਪਾਣੀ ਰੋਕਿਆ ਵੀ ਆ, ਇਹਨਾਂ ਘੱਟੋ ਘੱਟ ਉਹਨਾਂ ਦੇ 5 ਤੋਂ 6 ਕਰੋੜ ਆਬਾਦੀ ਨੂੰ ਸਿੱਧਾ ਮਾਰ ਪੈਣੀ ਹੈ ਕਿ ਜਿਹੜਾ ਅਨਾਜ ਦੇ ਵਿੱਚ 70 ਲੱਖ ਏਕੜ ਦੀ ਜ਼ਮੀਨ, ਉਹ ਸਿੱਧਾ ਉਪਜਾਊ ਮਾਰ ਉਹਨੂੰ ਮਾਰਦੇ ਆ, ਉੱਥੇ ਫਸਲ ਨਹੀਂ ਹੋਣੀ। ਤੇ ਜਦੋਂ ਕਿਸੇ ਨੂੰ ਇਕਨੋਮਿਕਲੀ ਜਦੋਂ ਉਹਨੂੰ ਮਾਰਿਆ ਜਾਂਦਾ ਨਾ, ਉਹਦੀਆਂ ਪੁਸ਼ਤਾਂ ਤੱਕ ਰੋਂਦੀਆਂ ਵਾ ਕਿ ਸਾਰੀ ਗਰੀਬੀ ਕਿੱਦਾਂ ਤੱਕ ਆਉਂਦੀ ਹੈ।
ਵਾਹਗਾ ਬਾਰਡਰ ਤੇ ਅਟਾਰੀ ਬਾਰਡਰ ਬੰਦ ਕਰ ਦਿੱਤਾ। ਇਸ ਤੋਂ ਇਲਾਵਾ ਤੁਸੀਂ ਹੋਰ ਕੀ ਚਾਹੁੰਦੇ ਹੋ, ਮੁਲਕ ਹੋਰ ਕੀ ਹੋਣਾ ਚਾਹੀਦਾ?
ਰਿਟੈਲੀਏਟ ਤਾਂ ਹੋਊਗਾ ਹੀ ਹੈ ਜੀ, ਇਹ ਤਾਂ ਸਾਨੂੰ ਦਿਸਦਾ ਪਿਆ। ਇਹ ਤਾਂ ਸਾਨੂੰ ਉਦਾਂ ਹੀ ਓਵਰ ਕੌਨਫੀਡੈਂਸ ਹੈ ਇਸ ਕੰਮ ਦੇ ਵਿੱਚ ਕਿ ਰਿਟੈਲੀਏਸ਼ਨ ਹੋਣੀ ਹੋਣੀ ਹੈ। ਅੱਗੇ ਵੀ ਦੋ ਵਾਰੀ ਹੋਈ ਹੈ, ਤੀਜੀ ਵਾਰੀ ਵੀ ਹੋਣੀ ਹੋਣੀ।
ਅੱਜ ਦਾ ਕੈਂਡਲ ਮਾਰਚ ਜਿਹੜਾ ਕਸ਼ਮੀਰ ਦੇ ਵਿੱਚ ਬਹੁਤ ਵੱਡਾ ਦੁਖਾਂਤ ਹੋਇਆ, 30 ਬੰਦੇ ਸਰੇਆਮ ਗੋਲੀਆਂ ਮਾਰ ਕੇ ਭੁੰਨ ਦਿੱਤੇ ਗਏ ਉਹਨਾਂ ਦਾ ਧਰਮ ਪੁੱਛ ਕੇ, ਉਹਦੇ ਲੋਕਾਂ ਨੂੰ ਜਾਗਰੂਕ ਕਰਨ ਲਈ, ਉਹਦੇ ਲਈ ਅਸੀਂ ਇੱਕ ਕੈਂਡਲ ਮਾਰਚ ਕੱਢਿਆ ਅੱਜ, ਤੇ ਜਿਸ ਦੇ ਨਾਲ ਲੋਕੀ ਆਪਣੇ ਘਰ ਦੇ ਵਿੱਚ ਛੁਪੇ ਹੋਏ ਦੁਸ਼ਮਣਾਂ ਨੂੰ ਪਛਾਣਨ ਤੇ ਉਹਨਾਂ ਦਾ ਡਟ ਕੇ ਵਿਰੋਧ ਕਰਨ। ਇਸ ਕਰਕੇ
ਇੱਕ ਭਾਈਚਾਰੇ ਦਾ ਵੀ ਸੰਦੇਸ਼ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ?
ਦੇਖੋ, ਅੱਜ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਮੈਂ ਕਿਹੜੇ ਜਾਤ ਦਾ ਵਾਂ, ਕਿਹੜੀ ਕਮਿਊਨਿਟੀ ਦਾ ਵਾਂ। ਸਾਰੇ ਇੱਕੋ ਹੀ ਦੇਸ਼ ਦੇ ਵਾਸੀ ਬਣ ਕੇ, ਭਾਰਤੀ ਬਣ ਕੇ ਅੱਜ ਨਾਲ ਚੱਲੇ ਆ ਤੇ ਆਪਣੇ ਪੰਜਾਬ ਪ੍ਰਾਂਤ ਲਈ, ਆਪਣੇ ਭਾਰਤ ਦੇਸ਼ ਲਈ ਕਦਮ ਨਾਲ ਕਦਮ ਮਿਲਾ ਕੇ ਅੱਜ ਇਕੱਠੇ ਚੱਲੇ ਆ। ਇੱਕ ਬਹੁਤ ਵੱਡਾ ਏਕਤਾ ਦਾ ਦ੍ਰਿਸ਼ ਹੈ, ਸਾਰੇ ਸਮਾਜ ਦੇ ਵਿੱਚ ਇਹ ਦਿਖੂਗਾ ਤੇ ਸਾਡੇ ਦੇਸ਼ ਦੀ ਹੋਰ ਤਰੱਕੀ ਹੋਊਗੀ।
ਭਾਰਤ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਜਿਹੜਾ ਅੱਤਵਾਦੀ ਹਮਲਾ ਹੋਇਆ, ਦੋਸ਼ੀਆਂ ਦੀ ਕੋਈ ਕਾਰਵਾਈ ਕਰਨੀ?
ਭਾਰਤ ਸਰਕਾਰ ਨੇ ਕੁਝ ਫੈਸਲੇ ਲਿੱਤੇ ਆ ਤਿੰਨ ਚਾਰ, ਪਰ ਉਹ ਬਹੁਤ ਨਹੀਂ ਗੇ। ਉਹਦੇ ਲਈ ਪਰਮਾਨੈਂਟ ਇੱਕ ਸੋਲੂਸ਼ਨ ਤਾਂ ਆਪਾਂ ਨੂੰ ਕੱਢਣਾ ਹੀ ਪਊਗਾ ਕਿ ਜਿਹੜਾ ਬਾਰ-ਬਾਰ ਉੱਥੋਂ ਹਮਲੇ ਹੋ ਰਹੇ ਆ, ਉਹਦਾ ਇਹੋ ਜਿਹਾ ਉਹਨਾਂ ਨੂੰ ਡਰ ਪਾਇਆ ਜਾਵੇ ਕਿ ਮੁੜ ਕੇ ਉਹ ਹਮਲਾ ਕਰਨ ਦਾ ਕਦੀ ਕੋਸ਼ਿਸ਼ ਨਾ ਕਰਨ।